ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ। ਸਰਦਾਰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ 'ਤੇ ਬੈਠੇ ਨੇ ਖਨੌਰੀ ਬਾਰਡਰ 'ਤੇ, ਠੀਕ ਹੈ ਜੀ, ਆਪਣੀਆਂ ਮੰਗਾਂ ਨੂੰ ਲੈ ਕੇ। ਚਲੋ ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਦਾ ਮੋਰਚਾ ਫਤਿਹ ਹੋਵੇ ਜੀ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਹੈ ਜੀ, ਡੱਲੇਵਾਲ ਸਾਹਿਬ ਸਹੀ ਸਲਾਮਤ ਆਪਣਾ ਮੋਰਚਾ ਫਤਿਹ ਕਰਕੇ ਆਪਣੇ ਘਰੇ ਪਰਤ ਜਾਣ, ਮਹਾਰਾਜ ਜੀ ਕਿਰਪਾ ਕਰਨ। ਅਤੇ ਕੁਛ ਵੀ ਇਨਸਾਨ ਜਿਹੜਾ ਡੱਲੇਵਾਲ ਸਾਹਿਬ ਦੇ ਨਾਂ 'ਤੇ ਜਾਂ ਕਿਸਾਨੀ ਮੋਰਚੇ ਦੇ ਨਾਂ 'ਤੇ ਜੀ ਆਪਣੇ ਆਪ ਨੂੰ ਚਮਕਾਉਣਾ ਚਾਹੁੰਦੇ ਨੇ, ਅੱਜ ਉਹਨਾਂ ਬਾਰੇ ਗੱਲ ਕਰਨੀ ਹੈ। ਜਦੋਂ ਕੋਈ ਵੀ ਮੋਰਚਾ, ਕੋਈ ਸੰਘਰਸ਼ ਚੱਲਦਾ ਜੀ, ਠੀਕ ਹੈ, ਹਰ ਬੰਦੇ ਦਾ ਫਰਜ਼ ਬਣਦਾ ਵੀ ਉਹਦੇ ਵਿੱਚ ਯੋਗਦਾਨ ਪਾਵੇ। ਜਿੰਨੇ ਵੀ ਆਪਣੇ ਪੰਜਾਬ ਵਾਸੀ ਨੇ ਜਾਂ ਹੋਰ ਜਿੰਨੇ ਵੀ ਦੇਸ਼ ਦੇ ਵਿੱਚ ਕਿਸਾਨ ਵੱਸਦੇ ਨੇ, ਸਾਰਿਆਂ ਦਾ ਹੱਕ ਬਣਦਾ ਵੀ ਸੰਘਰਸ਼ ਦੇ ਵਿੱਚ ਹਿੱਸਾ ਪਾਉਣ। ਚਲੋ ਕਿਸੇ ਬੰਦੇ ਦੀ ਮਰਜ਼ੀ ਹੈ, ਕੋਈ ਜਾਵੇ ਨਾ ਜਾਵੇ। ਜਦੋਂ ਕੋਈ ਵੀ ਸੰਘਰਸ਼ ਚੱਲਦਾ ਜੀ, ਜਿਹੜੇ ਉੱਥੋਂ ਦੇ ਪ੍ਰਬੰਧਕ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਕਿਵੇਂ ਚਲਾਉਣਾ, ਕਿਉਂਕਿ ਇਹ ਸੰਘਰਸ਼ ਚੱਲਦੇ ਨੂੰ ਕਰੀਬ ਇੱਕ ਸਾਲ ਹੋ ਚੱਲਿਆ। ਇੱਕ ਸਾਲ ਤੋਂ ਜਿਹੜੇ ਬੰਦੇ ਉੱਥੇ ਬਾਰਡਰਾਂ 'ਤੇ ਬੈਠੇ ਨੇ, ਉਹਨਾਂ ਠੰਡ ਵੀ ਦੇਖੀ, ਗਰਮੀ ਵੀ ਦੇਖੀ ਹੈ ਜੀ, ਬਰਸਾਤਾਂ ਵੀ ਕੱਟੀਆਂ ਨੇ, ਸਾਰਾ ਔਖਾ ਸੌਖਾ ਟਾਈਮ ਉਹਨਾਂ ਨੇ ਕੱਟਿਆ। ਜੇ ਮੰਨ ਲਓ ਵੀ ਹੁਣ ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਬੈਠੇ ਨੇ, ਹੁਣ ਲੋਕ ਉੱਥੇ ਵਧਣ ਲੱਗੇ ਨੇ, ਚੰਗੀ ਗੱਲ ਹੈ, ਜਾਣਾ ਚਾਹੀਦਾ, ਹਰੇਕ ਦਾ ਜਾਣਾ ਚਾਹੀਦਾ। ਪਰ ਗੱਲ ਇਹ ਹੈ ਵੀ ਉੱਥੋਂ ਦੇ ਪ੍ਰਬੰਧਕਾਂ ਨੂੰ ਪਤਾ ਹੈ ਵੀ ਕਿਹਨੂੰ ਸਟੇਜ 'ਤੇ ਬੋਲਣ ਦੇਣਾ, ਕਿਹਨੂੰ ਨਹੀਂ ਬੋਲਣ ਦੇਣਾ। ਜ਼ਰੂਰੀ ਆਪਾਂ ਸਟੇਜ 'ਤੇ ਬੋਲ ਕੇ ਹੀ, ਆਪਣੀਆਂ ਸਪੀਚਾਂ ਕਰਕੇ ਹੀ ਥੋੜ੍ਹਾ ਵੀ ਆਪਾਂ ਸੰਘਰਸ਼ 'ਚ ਹਿੱਸਾ ਪਾ ਸਕਦੇ ਹਾਂ। ਜਿਹੜੇ ਬੰਦੇ ਉੱਥੇ ਮੰਨ ਲਓ ਵੀ ਸੇਵਾ ਲੰਗਰ ਦੀ ਕਰਦੇ ਨੇ, ਬਰਤਨਾਂ ਦੀ ਕਰਦੇ ਨੇ ਜਾਂ ਹੋਰ ਸੇਵਾਵਾਂ ਕਰਦੇ ਨੇ, ਕੀ ਗੱਲ ਉਹਨਾਂ ਦਾ ਯੋਗਦਾਨ ਨਹੀਂ ਹੈਗਾ? ਉਹਨਾਂ ਦਾ ਵੀ ਯੋਗਦਾਨ ਬਰਾਬਰ ਦਾ ਹੀ ਹੈ। ਤਾਂ ਜਿਹੜੇ ਆਗੂ ਨੇ, ਕਿਸਾਨ ਆਗੂ ਨੇ, ਠੀਕ ਹੈ ਜੀ, ਉਹਨਾਂ ਨੇ ਸੇਧ ਦੇਣੀ ਹੈ ਮੋਰਚੇ ਨੂੰ। ਉਹਨਾਂ ਨੂੰ ਪਤਾ ਵੀ ਅਸੀਂ ਆਪਣਾ ਮੋਰਚਾ ਇੱਕ ਸਾਲ ਤੋਂ ਚਲਾਉਂਦੇ ਆਉਂਦੇ ਹਾਂ, ਕਿਵੇਂ ਚਲਾਉਣਾ। ਜਿਹੜੇ ਬੰਦੇ ਜਾਂਦੇ ਨੇ ਚੰਗੀ ਗੱਲ ਹੈ। ਪਰ ਮੈਂ ਇੱਕ ਵੀਡੀਓ ਸੁਣੀ ਸੀ ਬਾਬਾ ਬਖਸ਼ੀਸ਼ ਸਿੰਘ ਜੀ, ਉਹਨਾਂ ਦੀ ਇੱਕ ਇੰਟਰਵਿਊ ਸੁਣੀ ਸੀ। ਉਹ ਕਹਿੰਦੇ ਜੀ ਅਸੀਂ 4-5 ਜਣੇ ਗਏ ਸੀਗੇ ਡੱਲੇਵਾਲ ਸਾਹਿਬ ਦਾ ਪਤਾ ਲੈਣ, ਖਬਰ ਲੈਣ ਗਏ ਸੀਗੇ। ਚੰਗੀ ਗੱਲ ਹੈ, ਵਧੀਆ ਗੱਲ ਹੈ ਜੇ ਗਏ ਆ ਤਾਂ। ਤਾਂ ਕਹਿੰਦੇ ਜੀ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਨੇ ਸਾਨੂੰ ਸਟੇਜ 'ਤੇ ਨਹੀਂ ਬੋਲਣ ਦਿੱਤਾ, ਸਾਨੂੰ ਸਟੇਜ 'ਤੇ ਨਹੀਂ ਜਾਣ ਦਿੱਤਾ ਹੈਗਾ। ਮੈਂ ਬਖਸ਼ੀਸ਼ ਸਿੰਘ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ, ਬਖਸ਼ੀਸ਼ ਸਿੰਘ ਜੀ ਤੁਸੀਂ ਸਤਿਕਾਰਯੋਗ ਹੋ, ਮੇਰੇ ਤੋਂ ਵੱਡੇ ਹੋ, ਸੀਨੀਅਰ ਉਮਰ 'ਚ, ਪਰ ਗੱਲ ਇਹ ਹੈ ਵੀ ਜ਼ਰੂਰੀ ਆਪਾਂ ਨੇ ਸਟੇਜ 'ਤੇ ਬੋਲ ਕੇ ਹੀ ਆਪਾਂ ਨੇ ਵੀ ਲੋਕਾਂ ਨੂੰ ਦਿਖਾਉਣਾ ਵੀ ਅਸੀਂ ਮੋਰਚੇ 'ਚ ਆਏ ਹਾਂ। ਜਿਹੜੇ ਬੰਦੇ, ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜੇ ਬੰਦੇ ਉੱਥੇ ਭਾਂਡਿਆਂ ਦੀ ਸੇਵਾ ਕਰਦੇ ਨੇ, ਲੰਗਰ ਦੀ ਸੇਵਾ ਕਰਦੇ ਨੇ, ਕੀ ਗੱਲ ਉਹ ਸੰਘਰਸ਼ ਦਾ ਹਿੱਸਾ ਨਹੀਂ, ਉਹ ਮੋਰਚੇ ਦਾ ਹਿੱਸਾ ਨਹੀਂ ਹੈਗੇ?
ਸੇਵਾ ਤਾਂ ਸੇਵਾ ਹੀ ਹੈ ਜੀ। ਤੁਸੀਂ ਜਿੱਥੇ ਉੱਥੇ ਇੰਨੀ ਦੁਨੀਆ ਬੈਠੀ ਹੈ, ਤੁਸੀਂ ਵੀ ਇੱਕ ਟੈਂਟ ਲਾ ਕੇ ਆਪਣਾ ਬਹਿ ਸਕਦੇ ਹੋ, ਠੀਕ ਹੈ ਜੀ। ਕਿ ਆਪਣੇ ਜ਼ਰੂਰੀ ਸਟੇਜ 'ਤੇ ਚੜ੍ਹ ਕੇ ਹੀ ਬੋਲਣਾ, ਫੇਰ ਹੀ ਆਪਾਂ ਨੂੰ ਪਤਾ ਲੱਗੇਗਾ, ਦੁਨੀਆ ਨੂੰ ਪਤਾ ਲੱਗੇਗਾ ਵੀ ਹਾਂ ਜੀ ਬਖਸ਼ੀਸ਼ ਸਿੰਘ ਜੀ ਜਾਂ ਇਹਨਾਂ ਦੇ ਸਾਥੀ ਸਟੇਜ 'ਤੇ ਗਏ ਨੇ। ਤੁਸੀਂ ਕਹਿੰਦੇ ਜੀ ਮੈਂ ਉੱਥੋਂ ਅਪੀਲ ਕਰਦਾ, ਤਾਂ ਦੁਨੀਆ 'ਤੇ ਪ੍ਰਭਾਵ ਹੋਰ ਜ਼ਿਆਦਾ ਪੈਂਦਾ, ਹੋਰ ਸੰਗਤਾਂ ਵੱਧ ਜਾਂਦੀਆਂ। ਤੁਸੀਂ ਇੱਥੋਂ ਵੀਡੀਓ ਪਾ ਦਿਓ, ਤੁਹਾਨੂੰ ਇੰਨੀ ਪ੍ਰੈਸ ਜਾਣਦੀ ਹੈ, ਕਿਸੇ ਪ੍ਰੈਸ ਨੂੰ ਬੁਲਾ ਕੇ ਤੁਸੀਂ ਬਿਆਨ ਦੇ ਦਿਓ, ਠੀਕ ਹੈ ਜੀ। ਤੁਸੀਂ ਆਪਣੇ ਆਪ ਨੂੰ ਆਪਾਂ ਨਿਮਾਣੇ ਸਿੱਖ ਜਾਂ ਨਿਮਾਣੇ ਸੇਵਾਦਾਰ ਬਣ ਕੇ ਜਾਂ ਨਿਮਾਣੇ ਵਲੰਟੀਅਰ ਬਣ ਕੇ ਸੰਘਰਸ਼ ਦੇ ਵਿੱਚ ਵੀ ਆਪਾਂ ਵਿਚਰ ਸਕਦੇ ਹਾਂ। ਜ਼ਰੂਰੀ ਆਪਾਂ ਸੀਨੀਅਰ ਬਣ ਕੇ ਨਹੀਂ ਵੀ ਹਾਂ ਜੀ ਆਪਾਂ ਸੀਨੀਅਰ ਬਣ ਕੇ ਹੀ ਸੰਘਰਸ਼ 'ਚ ਵਿਚਰਨਾ। ਬਹੁਤੀ ਬਾਬਾ ਜੀ ਬਹੁਤੀ ਲੰਬੀ ਚੌੜੀ ਆਪਾਂ ਗੱਲਬਾਤ ਨਹੀਂ ਕਰਦੇ ਹੈਗੇ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਵੀ ਜਗਜੀਤ ਸਿੰਘ ਜੀ ਡੱਲੇਵਾਲ ਬਹੁਤ ਵੱਡਾ ਸੰਘਰਸ਼ ਕਰ ਰਹੇ ਨੇ। ਹਰੇਕ ਇਨਸਾਨ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਜਿਵੇਂ ਵੀ ਹੁੰਦੀ ਹੈ, ਠੀਕ ਹੈ ਜੀ। ਵੱਧ ਤੋਂ ਵੱਧ ਸੰਗਤਾਂ ਨੂੰ ਉੱਥੇ ਜਾਣਾ ਚਾਹੀਦਾ, ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਪਰ ਜਿਹੜੇ ਬੰਦੇ ਮੰਨ ਲਓ ਵੀ ਕਹਿੰਦੇ ਨੇ ਜੀ ਅਸੀਂ ਸਟੇਜ 'ਤੇ ਜਾਂ ਮੰਨ ਲਓ ਵੀ ਲੋਕਾਂ ਦੀ ਨਿਗਾਹ ਦੇ ਵਿੱਚ ਆਈਏ, ਤਾਂ ਉਹ ਸੇਵਾ ਨਹੀਂ ਹੈਗੀ ਜੀ, ਠੀਕ ਹੈ। ਹਰੇਕ ਬੰਦੇ ਨੂੰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ ਨਿਮਰਤਾ ਦੇ ਵਿੱਚ, ਠੀਕ ਹੈ ਜੀ, ਆਪਣਾ ਭਰਾ ਸਮਝ ਕੇ। ਮੇਰੇ ਯਾਦ ਹੈ ਬਾਬਾ ਬਖਸ਼ੀਸ਼ ਸਿੰਘ ਜੀ, ਜਿਸ ਟਾਈਮ ਤੁਸੀਂ ਦੀਪ ਸਿੱਧੂ ਜੀ ਨਾਲ ਸੀਗੇ, ਜਦੋਂ ਦਿੱਲੀ ਮੋਰਚਾ ਚੱਲਦਾ ਸੀ, ਉਦੋਂ ਤੁਸੀਂ ਮੇਰੇ ਅੱਜ ਵੀ ਯਾਦ ਹੈ, ਮੈਂ ਵੀਡੀਓ ਸੁਣਿਆ ਹੋਇਆ, ਤੁਸੀਂ ਰਾਜੇਵਾਲ ਸਾਹਿਬ ਨੂੰ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਕਾਮਰੇਡ ਕਹਿੰਦੇ ਹੁੰਦੇ ਸੀ, ਠੀਕ ਹੈ ਜੀ। ਉਹ ਡੱਲੇਵਾਲ ਐਂ ਕਹਿੰਦਾ ਜੀ, ਉਹ ਰਾਜੇਵਾਲ ਐਂ ਕਹਿੰਦਾ ਜੀ, ਉਹ ਦੀਪ ਸਿੱਧੂ ਨੂੰ ਐਂ ਕਹਿੰਦੇ ਨੇ ਜੀ, ਸਟੇਜ 'ਤੇ ਨਹੀਂ ਬੋਲਣ ਦਿੰਦੇ ਜੀ, ਇੱਦਾਂ ਦੀਆਂ ਗੱਲਾਂ ਕਰਦੇ ਸੀ, ਠੀਕ ਹੈ ਜੀ। ਹੁਣ ਡੱਲੇਵਾਲ ਸਾਹਿਬ ਆਪਣੀ ਕੁਰਬਾਨੀ ਦੇਣ ਵਾਸਤੇ ਬੈਠੇ ਨੇ ਵੀ ਜਾਂ ਤਾਂ ਮੈਂ ਕੁਰਬਾਨੀ ਕਰਾਂਗਾ ਅਤੇ ਜਾਂ ਮੇਰਾ ਮੋਰਚਾ ਫਤਿਹ ਹੋਵੇ, ਮੇਰੀਆਂ ਮੰਗਾਂ ਮੰਨੀਆਂ ਜਾਣ। ਚਲੋ ਉਹਨਾਂ ਦਾ ਮੋਰਚਾ ਜੀ, ਉਹਨਾਂ ਨੂੰ ਪਤਾ ਹੈ ਉਹਨਾਂ ਨੇ ਕਿਵੇਂ ਚਲਾਉਣਾ ਹੈ, ਸਾਲ ਤੋਂ ਚਲਾਉਂਦੇ ਆਉਂਦੇ ਨੇ। ਜਿਸ ਟਾਈਮ ਮੰਨ ਲਓ ਵੀ ਦੀਪ ਸਿੱਧੂ ਨਾਲ ਤੁਸੀਂ ਵਿਚਰਦੇ ਸੀਗੇ, ਉਸ ਟਾਈਮ ਤੁਸੀਂ ਇਹਨਾਂ ਨੂੰ ਕਾਮਰੇਡ ਕਹਿੰਦੇ ਸੀਗੇ, ਚਾਹੇ ਰਾਜੇਵਾਲ ਸਾਹਿਬ ਸੀ, ਚਾਹੇ ਮਾਨਸਾ ਦੇ ਸਰਦਾਰ ਰੁਲਦੂ ਸਿੰਘ ਮਾਨਸਾ ਜੀ ਸੀ, ਚਾਹੇ ਜਗਜੀਤ ਸਿੰਘ ਡੱਲੇਵਾਲ ਸੀਗੇ ਜਾਂ ਹੋਰ ਜਿੰਨੀਆਂ ਵੀ ਜਥੇਬੰਦੀਆਂ ਸੀਗੀਆਂ। ਉਸ ਟਾਈਮ ਤੁਸੀਂ ਕਹਿੰਦੇ ਸੀ ਵੀ ਦੀਪ ਸਿੱਧੂ ਹੀ ਅਗਵਾਈ ਕਰਨੀ ਚਾਹੀਦੀ ਹੈ, ਦੀਪ ਸਿੱਧੂ ਨੂੰ ਮੂਹਰੇ ਆਉਣ ਨਹੀਂ ਦਿੰਦੇ, ਸਟੇਜ 'ਤੇ ਨਹੀਂ ਬੋਲਣ ਦਿੰਦੇ ਹੈਗੇ, ਠੀਕ ਹੈ ਜੀ। ਤਾਂ ਹੁਣ ਮੰਨ ਲਓ ਵੀ ਜਦੋਂ ਹੁਣ ਇਹ ਅਗਵਾਈ ਕਰ ਰਹੇ ਨੇ ਜਗਜੀਤ ਸਿੰਘ ਜੀ ਡੱਲੇਵਾਲ, ਹੁਣ ਤੁਸੀਂ ਕਹਿੰਦੇ ਵੀ ਜੇ ਭਾਈ ਸਾਹਿਬ ਨੂੰ ਕੁਛ ਹੋ ਗਿਆ ਤਾਂ ਰੁਲਦੂ ਸਿੰਘ ਮਾਨਸਾ ਟੁੱਟਾ ਜਿਹਾ ਖੁੰਡਾ ਲੈ ਕੇ ਨਾ ਆਵੇ।
ਭਾਈ ਸਾਹਿਬ ਜੀ, ਇਹ ਬੋਲਣ ਦਾ ਆਪਣਾ ਲਹਿਜਾ ਸਹੀ ਨਹੀਂ। ਰੁਲਦੂ ਸਿੰਘ ਮਾਨਸਾ ਚਲੋ ਨਹੀਂ ਆਇਆ ਉੱਥੇ ਮੋਰਚੇ 'ਚ, ਜਾਂ ਉਹਨਾਂ ਨੂੰ ਪਤਾ ਕਿਉਂ ਨਹੀਂ ਆਏ, ਉਹ ਕਹਿੰਦੇ ਸਾਡਾ ਰਾਏ ਨਹੀਂ ਕੀਤੀ। ਚਲੋ ਉਹ ਕੱਲ੍ਹ ਨੂੰ ਮੰਨ ਲਓ ਵੀ ਇਕੱਠੇ ਹੋ ਜਾਂਦੇ ਨੇ, ਠੀਕ ਹੈ ਜੀ, ਕੱਲ੍ਹ ਨੂੰ ਵੀ ਉਹਨਾਂ ਦੀ ਏਕਤਾ ਹੋ ਜਾਂਦੀ ਹੈ, ਰੁਲਦੂ ਸਿੰਘ ਮਾਨਸਾ ਆ ਜਾਂਦੇ ਨੇ, ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਆ ਜਾਂਦੇ ਨੇ, ਜਾਂ ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ। ਤਾਂ ਤੁਸੀਂ ਕਹਿੰਦੇ ਹੋ ਵੀ ਜੇ ਭਾਈ ਸਾਹਿਬ ਨੂੰ ਕੁਛ ਹੋ ਗਿਆ ਅਸੀਂ ਆਪੇ ਚੱਕ ਲਾਂਗੇ, ਉੱਥੇ ਆਪਦਾ ਟੁੱਟਾ ਜਿਹਾ ਖੁੰਡਾ ਲੈ ਕੇ ਨਾ ਆ ਜੀ। ਭਾਈ ਸਾਹਿਬ ਜੀ, ਜੇ ਮੰਨ ਲਓ ਵੀ ਰੁਲਦੂ ਸਿੰਘ ਮਾਨਸਾ ਇਸ ਮੋਰਚੇ 'ਚ ਨਹੀਂ ਸ਼ਾਮਲ ਹੋਏ, ਜਿਹੜਾ ਰੁਲਦੂ ਸਿੰਘ ਮਾਨਸਾ ਜੀ ਨੇ ਪਹਿਲਾਂ 40 ਸਾਲ ਸੇਵਾ ਕੀਤੀ ਹੈ, ਜਾਂ ਬਾਕੀ ਮੋਰਚੇ ਉਹਨਾਂ ਨੇ ਲਾਏ ਨੇ, ਸੰਘਰਸ਼ ਕੀਤੇ ਨੇ, ਕੀ ਗੱਲ ਉਹ ਮਿੱਟੀ ਹੋ ਜਾਣਗੇ? ਠੀਕ ਹੈ ਜੀ, ਉਹਨਾਂ ਦੀ ਸੇਵਾ ਵੀ ਉਨੀ ਹੀ ਬਰਾਬਰ ਹੈ। ਪਹਿਲਾਂ ਵੀ ਮੰਨ ਲਓ ਵੀ ਉਹਨਾਂ ਨੇ ਕਿੰਨੇ ਮੋਰਚੇ ਫਤਿਹ ਕੀਤੇ ਨੇ। ਆਪਾਂ ਨੂੰ ਕਿਸੇ ਪ੍ਰਤੀ ਕੋਈ ਵੀ ਨਫ਼ਰਤ ਨਹੀਂ ਰੱਖਣੀ ਚਾਹੀਦੀ। ਜੇ ਆਪਾਂ ਕਿਸੇ ਦੇ ਪ੍ਰਤੀ ਨਫ਼ਰਤ ਰੱਖਾਂਗੇ ਤਾਂ ਆਪਾਂ ਆਪਣੇ ਆਪ ਨੂੰ ਹੀ ਦੋਸ਼ੀ ਹਾਂ ਆਪਣੇ ਆਪ ਦੇ। ਸਗੋਂ ਆਪਾਂ ਨੂੰ ਅਪੀਲ ਕਰਨੀ ਚਾਹੀਦੀ ਸੀ ਨਿਮਰਤਾ ਦੇ ਵਿੱਚ, ਠੀਕ ਹੈ, ਵੀ ਅਸੀਂ ਅਪੀਲ ਕਰਦੇ ਹਾਂ ਬਾਕੀ ਆਗੂਆਂ ਨੂੰ, ਚਾਹੇ ਰੁਲਦੂ ਸਿੰਘ ਮਾਨਸਾ ਜੀ ਨੇ, ਚਾਹੇ ਉਗਰਾਹਾਂ ਸਾਹਿਬ ਨੇ, ਬਾਕੀ ਹੋਰ ਜਿੰਨੇ ਵੀ ਜਥੇਬੰਦੀਆਂ ਨੇ, ਵੀ ਭਾਈ ਸਾਰੇ ਉੱਥੇ ਪਹੁੰਚੋ, ਸਾਰੇ ਸਾਥ ਦੇਵੋ ਸੰਘਰਸ਼ ਦਾ, ਕਿਸਾਨੀ ਦਾ। ਠੀਕ ਹੈ ਜੀ। ਹੁਣ ਉਹਨਾਂ ਨੂੰ ਪਤਾ ਜਿਹੜੇ ਆਗੂ ਨੇ ਉਹਨਾਂ ਨੇ ਕਿਹਨੂੰ ਬੋਲਣ ਦੇਣਾ, ਕਿਹਨੂੰ ਨਹੀਂ ਬੋਲਣ ਦੇਣਾ ਹੈਗਾ। ਕਿਉਂਕਿ ਜਿਹੜੀ 26 ਤਰੀਕ ਵਾਲੀ ਘਟਨਾ ਹੋਈ ਸੀਗੀ, 26 ਤਰੀਕ ਵਾਲੀ ਘਟਨਾ ਤੋਂ ਬਾਅਦ ਮੈਨੂੰ ਲੱਗਦਾ ਸੀ ਵੀ ਮੋਰਚਾ ਜਮਾਂ ਖੇਰੂ ਖੇਰੂ ਹੋ ਗਿਆ ਸੀਗਾ। ਇਹੀ ਪੰਜ ਸੱਤ ਬੰਦੇ ਸੀਗੇ, ਉਗਰਾਹਾਂ ਸਾਹਿਬ ਹੋ ਗਏ, ਜਾਂ ਮੰਨ ਲਓ ਵੀ ਡੱਲੇਵਾਲ ਸਾਹਿਬ ਨੇ, ਜਾਂ ਰੁਲਦੂ ਮਾਨਸਾ ਜੀ, ਮਾਨਸਾ ਸਾਹਿਬ ਨੇ, ਆਪਣਾ ਰੁਲਦੂ ਸਿੰਘ ਮਾਨਸਾ ਜੀ, ਜਾਂ ਰਾਜੇਵਾਲ ਸਾਹਿਬ, ਜਾਂ ਜਗਜੀਤ ਸਿੰਘ ਡੱਲੇਵਾਲ ਸਾਹਿਬ, ਇਹਨਾਂ ਨੇ ਉਦੋਂ ਕਿਵੇਂ ਮੋਰਚੇ ਨੂੰ ਕੰਟਰੋਲ ਕਰਕੇ ਅੱਗੇ ਚਲਾਇਆ। ਚਲੋ ਮੋਰਚਾ ਫਤਿਹ ਹੋਇਆ, ਮਹਾਰਾਜ ਦੀ ਕਿਰਪਾ ਹੋਈ। ਪਰ ਆਪਾਂ ਜਥੇਬੰਦੀਆਂ ਦੇ ਵਿੱਚ ਨਫ਼ਰਤ ਨਾ ਫੈਲਾਈਏ, ਸਗੋਂ ਨਾ ਨਿਮਰਤਾ ਨਾਲ ਆਪਣੇ ਵੱਡੇ ਭਰਾ ਸਮਝ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰੀਏ ਵੀ ਭਾਈ ਮੋਰਚੇ ਦਾ ਸਾਥ ਦੇਵੋ। ਠੀਕ ਹੈ ਜੀ, ਇੰਨੀ ਕੁ ਬੇਨਤੀ ਕਰਨੀ ਸੀਗੀ। ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਸੰਗਤਾਂ ਤੋਂ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।